ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ, ਪਿੰਡ ਖੋਸਾ ਕੋਟਲਾ। ਖੋਸਾ ਕੋਟਲਾ ਪਿੰਡ ਆ ਜਿਹੜਾ ਮਿੱਤਰੋ ਕਬੱਡੀ ਦੀ ਇੰਡਸਟਰੀ ਦੇ ਵਿੱਚ ਬਾਕਮਾਲ ਆ, ਤੇ ਇਹ ਪਿੰਡ ਦਾ ਵਿੱਚੋਂ ਮਿੱਤਰੋ ਬੁਲਾਰਿਆਂ ਦੇ ਵਿੱਚੋਂ ਇੱਕ ਬੁਲਾਰਾ ਜਿਹਨੂੰ ਜਾਣਦਾ ਹੈ ਮਿੱਤਰੋ ਇਲਾਕਾ ਸਾਰਾ, ਤੇ ਯਾਰਾਂ ਦਾ ਯਾਰ ਬਾਈ ਮਰੀਕ ਖੋਸੇ ਕੋਟਲੇ ਵਾਲੇ ਭਰਾ ਦੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ। ਇੱਕ ਤੁਹਾਨੂੰ ਮਿੱਤਰੋ ਨੀਲੀ ਰਾਵੀ ਨਸਲ ਦੀ ਮੱਝ ਦਿਖਾਉਣੀ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਮੁੱਢਲੀ ਡਿਟੇਲ ਆ, ਸਾਰੀ ਗੱਲਬਾਤ ਭਰਾ ਦੇ ਨਾਲ ਕਰੂੰਗਾ। ਕਿੰਨੇ ਦਿਨ ਲੈਂਦੀ ਆ, ਕਿੰਨਾ ਦੁੱਧ ਦੇ ਜੂਗੀ, ਕਿੰਨੇ ਦੀ ਬਾਈ ਵੇਚਣੀ ਚਾਹੁੰਦਾ। ਆਜੋ ਕਰੀਏ ਬਾਈ ਦੇ ਨਾਲ ਗੱਲ ਤੇ ਬਾਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜੀ।
ਕੀ ਹਾਲ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਠੀਕ ਠਾਕ ਆ ਵੀਰੇ?
ਵਧੀਆ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਬਾਈ?
ਵਧੀਆ ਵਧੀਆ ਜੀ।
ਠੀਕ ਆ ਬਾਈ।
ਹਾਂਜੀ।
ਵੀ ਮਿੱਤਰਾ ਗੱਲ ਦੱਸਦੇ ਮੈਨੂੰ ਐ, ਜਿੱਡਾ ਕੁ ਤੂੰ ਆਪ ਆ ਓਡੀ ਕੁ ਤੇਰੀ ਮੱਝ ਆ, ਹਨਾ?
ਹਾਂ ਹਾਂ ਬਈ।
ਅੱਜ ਤੇਰਾ ਮੈਚ ਹੋਇਆ ਸਹੀ ਤਾਂ ਮੱਝ ਦੇ ਨਾਲ ਹੈ, ਇਹਦਾ ਤਾਂ ਨਹੀਂ ਥਣ ਮੂੰਹ ਚ ਪਾਉਂਦਾ ਤੂੰ?
ਹਾਂ। ਨਹੀਂ ਨਹੀਂ, ਉਹ ਜਿੱਦੇ ਸੂ ਵੀ ਉਹਦੇ ਥਣ ਮੂੰਹ ਝੋਟੀ ਪਵਾ ਲੂਗੀ।
ਪਤੰਦਰਾ ਉਹ ਵੀਡੀਓ ਨੇ ਤੇਰੀ ਦਵਾਈ ਪਾ ਦੀ, ਥਣ ਮੂੰਹ 'ਚ ਪਾ ਕੇ ਤੂੰ ਤਾਂ ਦੁਨੀਆ ਹਿਲਾਤੀ ਯਾਰ।
ਬਈ ਜਿੱਦੇ ਸੂ ਵੀ ਝੋਟੀ ਦਾ ਇਹਦਾ ਆਪਣਾ ਬੰਦਾ ਚੁੰਗੀ ਜਾਵੇ ਬੈਠਾ
2 ਮਿਲੀਅਨ ਚੱਲੀ ਉਹ ਵੀਡੀਓ ਤੇ ਵੇਖ ਲੈ, 2 ਮਿਲੀਅਨ ਗਾਣਾ ਚੱਲ ਜੇ ਤਾਂ ਬੰਦਾ ਸਟਾਰ ਬਣ ਜਾਂਦਾ।
ਇਹ ਵੀ ਬਈ ਚੱਲ ਜਾਣੀ ਆ।
ਤੂੰ ਵੇਖ ਲੈ ਹਜੇ ਵੀ ਤੂੰ ਟੋਪੀ ਲੈ ਕੇ ਪੱਗ ਪੁੱਗ ਬੰਨ੍ਹ ਕੇ ਜੁੱਤੀ ਅਗਲੀ ਵੀਡੀਓ ਦੇ ਵਿੱਚ ਖੁੰਡਾ ਤੇਰੇ ਹੱਥ 'ਚ ਹੋਵੇ, ਠੀਕ ਆ?
ਹਾਂ। ਉਹ ਨਹੀਂ, ਆਪਾਂ ਇਹ ਗੱਲ ਮੰਨ ਲੈਂਦੇ ਹਾਂ, ਆਪਾਂ ਕਹਿ ਦਿੰਦੇ ਹਾਂ, ਆਪਾਂ ਨੂੰ ਅਗਲੇ ਨੇ ਕਿਹੜਾ ਵੇਖਣਾ, ਪਸ਼ੂ ਦੀ ਟੌਰ ਹੋਵੇ ਜਿੱਤੋਂ ਆਪਾਂ ਕਮਾਈ ਖਾਣੀ ਆ, ਹਨਾ।
ਹਾਂ, ਥਾਂ ਤੂੰ ਵੇਖ ਲੈ ਮੁੰਡੇ ਨੇ ਬਈ ਪਾਤਾ ਥੱਲੇ, ਹਨਾ?
ਹਾਂ।
ਤੇ ਅੱਛਾ ਬਈ ਐਂ ਦੱਸ ਮੈਨੂੰ ਕਿੰਨੇ ਦਿਨ ਲੈਂਦੀ ਐ?
ਇਹ ਦਿਨ ਵੀਰੇ 5-7 ਲੈ ਜੂ ਝੋਟੀ।
5-7 ਦਿਨ ਹੈ।
ਹਾਂ, ਪਾਸਾਂ ਅੰਦਰ ਇਹ ਲੈ ਜਾਣੇ ਝੋਟੀ ਨੇ।
ਠੀਕ ਆ ਬਾਈ। ਨਹੀਂ ਥੱਲੋਂ ਥਣ ਤੁਹਾਨੂੰ ਬੜਾ ਚੰਗਾ ਹੀ ਯਾਰ, ਹਨਾ?
ਹਾਂ ਬਈ, ਝੋਟੀ ਸਾਰੀ ਚੰਗੀ ਆ, ਕਹਿ ਪਾਸੇ ਨੂੰ ਝੋਟੀ ਮਾਰ ਖਾਂਦੀ।
ਇੱਕ ਗੱਲ ਦੱਸਾਂ ਤੈਨੂੰ, ਇਹ ਨੀਲੀ ਰਾਵੀ 'ਚ ਤਾਂ ਪੈਂਦੀ ਪੈਂਦੀ ਆ, ਪੰਜ ਕਲਿਆਣੀਆਂ 'ਚ ਵੀ ਆਉਂਦੀ ਆ।
ਹੂੰ। ਹਾਂ, ਜਿਹੜੀ ਸਹੀ ਪੰਜ ਕਲਿਆਣੀ ਅਗਲਾ ਅੱਗੇ ਕਹਿੰਦੇ ਸੀ।
ਹਾਂ, ਇਹ ਪੰਜ ਕਲਿਆਣੀ ਆ ਨੀਲੀ ਦੀ, ਇਹਨੂੰ ਘੱਟ ਕਹਿ ਸਕਦੇ ਆਪਾਂ, ਇਹਨੂੰ ਨੀਲੀ ਰਾਵੀ ਨਹੀਂ ਕਹਿ ਸਕਦੇ, ਇਹਨੂੰ ਪੰਜ ਕਲਿਆਣੀ ਕਹਿ ਸਕਦੇ ਆ, ਠੀਕ ਆ?
ਹਾਂ।
ਤੇ ਦੁੱਧ ਕਿੰਨਾ ਦੇ ਜੂਗੀ ਬਾਈ ਤੇਰੇ?
ਦੁੱਧ ਵੀਰੇ 14 ਕਿਲੋ ਦੇ ਦੇਣਾ ਝੋਟੀ ਨੇ।
ਦੇ ਜੂਗੀ ਪੱਕਾ?
ਹਾਂ, ਇਹ ਪਹਿਲੇ ਸੂਏ 13 ਕਿਲੋ ਦੁੱਧ ਕੱਢਿਆ ਝੋਟੀ ਨੇ।
ਵੇਖ ਲਾ ਕਦੇ ਕਿ ਤੇਰੇ ਬੰਦੇ ਕਿਵੇਂ ਜਾਣ ਪਛਾਣ ਵਾਲੇ ਤੋਂ ਹੀ ਆਈ ਆ?
ਜਾਣ ਪਛਾਣ ਵਾਲੇ ਘਰੋਂ ਲਈ ਵੀਰੇ ਆਪਾਂ, ਕਿ ਉਹਨਾਂ ਦੇ ਸ਼ੌਂਕੀਆ ਤੌਰ ਤੇ ਪਸ਼ੂ ਰੱਖੇ ਆ।
ਪੂਰੀ ਗਰੰਟੀ ਹੈ। ਠੀਕ ਆ। ਅੱਛਾ ਤੇ ਮੈਨੂੰ ਇੱਕ ਗੱਲ ਹੋਰ ਦੱਸ, 10 ਦਿਨ ਲੈ ਗਈ ਮੈਂ ਤੇ ਬਣੂਗੀ ਬੜੀ ਚੰਗੀ, ਹਨਾ ਬਾਈ?
ਹਾਂ ਵੀ ਬਣ ਜਾਣਾ ਬਈ ਝੋਟੀ ਨੇ।
ਇੱਕ ਗੱਲ ਹੋਰ, ਚਿੱਟੇ ਸਿੰਗ ਆ ਦੋਵੇਂ ਇਹਦੇ, ਹਨਾ?
ਹਾਂ, ਚਿੱਟੇ ਸਿੰਗ ਆ ਵੀ, ਚਿੱਟਾ ਮਿਲਦਾ ਹੀ ਨਹੀਂ।
ਦੋਵੇਂ ਸਿੰਗ ਹੀ ਚਿੱਟੇ ਆ, ਹਨਾ?
ਦੋਵੇਂ ਬਈ ਚਿੱਟੇ ਆ,
ਕਰੀ ਮਾੜਾ ਮੂੰਹ ਵਿਖਾਈ ਜਾਂਦਾ ਇਹਨੂੰ। ਮੈਂ ਵੀ ਹੁਣ ਵੇਖਿਆ ਯਾਰ, ਦੋਵੇਂ ਚਿੱਟੇ ਆ ਵਾਕਈ।
ਸਿੰਗ ਦੋਵੇਂ ਹੀ ਚਿੱਟੇ ਆ ਕਰਮ ਵਾਲੀ ਦੇ।
ਹਾਂ ਨਹੀਂ ਠੀਕ ਆ ਬਈ, ਓਕੇ ਦੀ ਰਿਪੋਰਟ ਆ। ਤੇ ਐਂ ਦੱਸ ਮੈਨੂੰ ਸੱਜਣਾ ਵੀ ਇਹਦੇ ਟੀਕਾ ਕਿਹੜਾ ਲੱਗਾ?
ਟੀਕਾ ਵੀਰੇ ਕਿ ਉਹਨਾਂ ਦੇ ਆਪਦੇ ਘਰੇ ਹੀ ਝੋਟਾ ਰੱਖਿਆ ਨੀਲੀ ਦਾ।
ਉਹਦੇ ਤੋਂ ਹੀ ਗੱਭਣ ਹੈ ਤੈਨੂੰ ਬਸ ਸਹੀ।
ਹਾਂ, ਲੇਕਿਨ ਉਹਨਾਂ ਦੇ ਮਈਆਂ ਨੀਲੀ ਦੀਆਂ ਰੱਖੀਆਂ, ਆਪਦੀ ਬਲੱਡ ਲਾਈਨ ਘਰ ਦੀ ਆ।
ਠੀਕ ਆ ਬਾਈ, ਇਹਦਾ ਰੇਟ ਬਾਈ ਫਿਰ?
ਰੇਟ ਵੀਰੇ ਕੋਈ ਜਿੰਨਾ ਮਰਜ਼ੀ ਕਰਾ ਲਵੇ, 1.5 ਕਰਾ ਲਵੇ, 2, 1.25 ਦੀ ਝੋਟੀ ਦੇ ਦਾਂਗੇ।
ਹਾਂ, ਮੈਂ ਤਾਂ ਆਖਿਆ ਕਿ 75 ਦੀ ਕਹੂਗਾ ਦੇ ਦਿਆਂਗੇ, ਤੂੰ ਤਾਂ 15 ਬਾ ਕਿੰਨੇ ਦੀ? ਹਾਂ ਨਾ ਦੱਸ,
ਕੋਈ ਨਾ ਕਰ ਦਾਂਗੇ ਯਾਰ ਮਾਨ ਤਾਨ, 100 ਕਿਲੋਮੀਟਰ ਦੀ ਪਹੁੰਚ ਫ੍ਰੀ।
ਹਾਂ ਨਾ ਆ, ਹਾਂ ਨਾ ਐ ਨਹੀਂ
ਜਾਂ ਕਰਤੀ ਆਫਰ।
100 ਕਿਲੋਮੀਟਰ ਦਾ 3000 ਕਿਰਾਇਆ ਪੈਣਾ ਵਾ, ਉਹਦਾ ਆਪੇ ਪਾ ਲਓ।
ਨਹੀਂ, ਲੋਕ ਇੰਨਾ ਵੀ ਨਹੀਂ ਕਰਦੇ, ਲੋਕੀ 100 ਰੁਪਿਆ ਛੋਟ।
ਹਾਂ
ਹੁਣ ਕਈਆਂ ਘਰਾਂ ਬੰਦਿਆਂ ਤੋਂ ਪਹੂ ਲਈਦਾ ਵਾ, ਪਹੂ ਲੱਖ ਦਾ ਲੈ ਲਈਦਾ ਤੇ ਛੋਟ ਵਾਰੀ ਕਹਿਣਗੇ ਨਹੀਂ ਵੀ 10 ਰੁਪਈਏ ਹੀ ਕਰਨੇ ਆ, ਤੇ ਆਪਾਂ ਤਾਂ ਫੇਰ ਕਹਿਦਾ 100 ਕਿਲੋਮੀਟਰ ਦੀ ਪਹੁੰਚ ਫ੍ਰੀ।
ਹਾਂ, ਨਹੀਂ ਵੀਰਾ ਬਣ ਕੇ ਨਾ 1.25 ਦੀ ਇੱਕ ਮਤਲਬ ਐ ਦੇਣ ਲੈਣ ਵਾਲੀ ਗੱਲ ਦਾ।
ਕੋਈ ਜਿਵੇਂ ਤੂੰ ਕਰ ਦੇਂਗਾ ਠੀਕ ਆ,
ਮੈਂ ਤਾਂ ਕਹਿੰਦਾ ਪੂਰੇ ਦੀ ਦੇ ਦੇ ਜਾ ਲੈ।
ਨਹੀਂ ਪੂਰੇ ਫਿਰ ਆਪ ਨੂੰ ਨਹੀਂ ਰੋਟੀ ਆਉਂਦੀ। ਕਹਿੰਦਾ ਇਹੋ ਜਿਹੀ ਝੋਟੀ ਕੋਈ ਸਰਬੇ ਵੀ ਪੂਰੇ ਦਿੰਦਾ ਨਹੀਂ।
ਨਹੀਂ ਯਾਰ, ਇਹ ਤਾਂ ਮੈਂ ਕਹਾਂ ਯਾਰ, ਸਹੀ ਦੱਸ ਯਾਰ ਇਮਾਨਦਾਰੀ ਨਾਲ।
1.20 ਦੀ ਦੇ ਦਾਂਗੇ, ਹਾਂ ਨਾ ਬਸ।
ਤੂੰ ਇੱਕ 10 ਦੀ ਵੇਚਣੀ ਚਾਹੁੰਦਾ ਵੀ ਇੱਕ 10 ਵੱਟਿਆ ਜਾਵੇ ਤੇ ਇੱਥੋਂ ਹੀ ਗੱਲ ਨਹੀਂ ਜਾਣੀ, ਗੱਲ ਬਣੂਗੀ ਇੱਥੋਂ ਜੇ ਚੱਲਣੇ ਜੇ ਲੱਖ ਤੋਂ ਲੈ ਕੇ 10 ਦੇ ਵਿੱਚ ਕਰ ਦੇ, ਠੀਕ ਆ? ਆਪੇ ਹੁਣ ਬਾਕੀ ਮੌਕੇ ਤੇ ਕਰ ਲਈ ਭਰਾਵਾ, ਮੈਂ ਨਹੀਂ ਕੁਛ ਕਹਿੰਦਾ।
ਉਹਦਾ ਕੋਈ ਨਹੀਂ। ਹਾਂ, ਯਾਨੀ ਕਿ ਕੋਈ ਵੀਰ ਭਰਾ ਫੋਨ ਲਾਊਗਾ, ਕੋਈ 10 ਲਾਏ 5 ਹਨਾ, ਅਗਲੇ ਨੇ ਆਪਦੀ ਪੁੱਗੀ ਲੈਣੀ, ਆਪਾਂ ਆਪਦੀ ਪੁੱਗੀ ਦੇਣੀ ਆ। ਹਾਂ,
ਕੱਢੀ ਬਾਹਰ ਨੂੰ ਤੋਰੀ ਭਰਾ। ਨਹੀਂ ਕੱਢ ਬਾਹਰ ਨੂੰ ਕਿਉਂ?
ਬਾਕੀ ਚਾਰੂ ਚੂਰੂ ਬਹੁਤ ਆ ਝੋਟੀ,
ਹਾਂ ਨਹੀਂ ਠੀਕ ਆ।
ਜਿਹੜੀ ਮੈਂ ਖਾਊ ਵੀ ਸਰਬੇ। ਆਪਾਂ ਅੱਗੇ ਵੀਡੀਓ ਹਰੇਕ ਜਗ੍ਹਾ ਗੱਲ ਆਣੇ ਆ, ਜਿਹੜਾ ਪਸ਼ੂ ਖਾਊ ਉਹ ਦੁੱਧ ਦਊ।
ਦਊ ਨਹੀਂ, ਖਾਣ ਨੂੰ ਖੁੱਲੀ ਆ ਹਨਾ। ਮੈਂ ਅੱਗੇ ਵੀ ਵੇਖਿਆ ਅੰਦਰ ਖੜੀ ਵੀ ਖੁਰਲੀ 'ਚ ਮੂੰਹ ਸੀ ਹੁਣ ਵੀ, ਪਰ ਇੱਕ ਗੱਲ ਆ, ਮੈਂ ਜਦੋਂ ਚਲਾ ਗਿਆ ਨਾ ਮੇਰੀ ਨਜ਼ਰ ਲੱਗ ਜਾਂਦੀ ਹੁੰਦੀ ਆ ਤੇ ਬਾਈ ਬਣ ਕੇ ਨੂਣ ਜ਼ਰੂਰ ਵਾਰਦੀ ਤੇ ਤੈਨੂੰ ਮੇਰੀ ਨਜ਼ਰ ਬਹੁਤ ਭੈੜੀ ਆ।
ਹਾਂ, ਨਹੀਂ ਨਹੀਂ ਕੋਈ ਨਹੀਂ ਯਾਰ, ਇਹੋ ਜਿਹੀ ਨਜ਼ਰ ਤਾਂ ਲਵਾਈਏ
ਨਹੀਂ ਭਰਾਵੋ, ਐਵੇਂ ਨਾ ਕਿਹਾ ਕਿ ਮੈਨੂੰ ਸੱਦਣੋਂ ਹੀ ਹਟ ਜਾਓ ਤੁਸੀਂ, ਮੇਰੀ ਕੋਈ ਨਜ਼ਰ ਨੁਜ਼ਰ ਨਹੀਂ ਲੱਗਦੀ ਹਨਾ ਬਾਈ।
ਨਹੀਂ, ਇਹੋ ਜਿਹੀ ਨਜ਼ਰ ਤਾਂ ਸੱਦ ਕੇ ਲਵਾਉਣੀ ਅਸੀਂ ਆਪ।
ਕਹੋ ਕਿ ਹਾਂ ਹਾਂ
ਸਰਬੇ ਨਾਲ ਕੋਈ ਸਰਬੇ ਨਾਲ ਦਾ ਬੰਦਾ ਥਿਆ ਦੁਨੀਆ 'ਚ।
ਆ ਮਗਰੋਂ ਮੈਨੂੰ ਕਹੋ ਸਾਬੇ ਨੂੰ ਨੀ ਸੱਦਣਾ, ਉਹ ਤਾਂ ਵਾਕਿਆ ਕਦੇ ਨਜ਼ਰ ਲੱਗ ਜਾਂਦੀ, ਮੇਰੀ ਨਜ਼ਰ ਨੁਜ਼ਰ ਨਹੀਂ ਲੱਗਦੀ ਭਰਾਵੋ। ਮੈਂ
ਜਿਹਦੇ ਲੱਗੀ ਤੇਰੀ ਨਜ਼ਰ ਤੇ ਫਿਰ ਤਾਂ ਤੈਨੂੰ ਹਰੇਕ ਮੈਂ ਸੱਦ ਕੇ ਤੇਰੀ ਨਜ਼ਰ ਲਵਾਇਆ ਕਰਨੀ, ਤੇਰੇ ਨਾਲ ਦਾ ਗੁਰੂਆ ਬੰਦਾ ਦੁਨੀਆ 'ਚ।
ਠੀਕ ਹੈ, ਨੰਬਰ ਤਾਂ ਦੱਸ ਦੇ ਫਿਰ ਮੈਨੂੰ
ਨੰਬਰ ਵੀਰੇ 7889258862, 7889258862।
ਇੱਕ ਵਾਰੀ ਹੋਰ।
ਨਾਮ ਮੇਰਾ ਗੁਰਬਚਨ, ਪਿੰਡ ਖੋਸਾ ਕੋਟਲਾ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਠੀਕ ਹੈ। ਇੱਕ ਗੱਲ ਦੱਸੀ, ਉਹ ਕਬੂਤਰ ਕਿਸੇ ਦੇ ਰੱਖਿਆ ਬਾਈ ਕਿ ਬੈਠੀ?
ਨਹੀਂ ਵੀਰੇ, ਇਹ ਆਪਣੇ ਇਨਕੀ ਰੱਖੇ ਰਹੇ ਪਹਿਲਾਂ, ਇਨਕੀ ਮਗਰੋਂ ਜੋ ਬਿਮਾਰੀ ਕਬੂਤਰਾਂ ਹੀ ਚੱਲੀ ਆ, ਯਾਨੀ ਕਿ ਆਪਾਂ ਇਹ ਯਾਦ ਹੀ ਕਰਦੇ ਨੇ ਕਿ ਦਾਣਾ ਪਾਣੀ ਆਪਾਂ ਪਾਉਂਦੇ ਇਹਨਾਂ ਨੂੰ, ਅਜੇ ਤਾਈਂ ਤਾੜੇ ਨਹੀਂ।
ਹਾਂ ਹਾਂ ਠੀਕ ਆ, ਐਵੇਂ ਮੰਨ ਲਾ ਇਹ ਇੱਥੇ ਹੀ ਰਹਿੰਦੇ, ਕਿ ਵਿਖਾਈ ਜ਼ੂਮ ਕਰਕੇ ਦੀਪ। ਠੀਕ ਆ ਬਈ, ਵੇਖੋ ਬਈ ਮਿੱਤਰੋ ਹਨਾ, ਕਿਆ ਬਾਤ ਆ ਯਾਰ। ਹਾਂ ਮੈਨੂੰ ਵਧੀਆ ਲੱਗੇ। ਅੱਛਾ ਹੁਣ ਨੰਬਰ ਤਾਂ ਤੇਰਾ ਦੱਸਤਾ, ਹੁਣ ਫਿਰ ਆਖਰੀ ਵਾਰੀ ਤਾਂ ਕੀ ਕਹਿਣਾ ਚਾਹੁੰਦਾ ਦਰਸ਼ਕਾਂ ਨੂੰ ਝੋਟੀ ਦੇ ਬਾਰੇ ਖੁੱਲ੍ਹ ਕੇ ਐਨ ਸਾਰਾ ਕੁਝ?
ਝੋਟੀ ਵੀਰੇ ਚੰਗੀ ਆ, ਥਣ ਲਾਉਣੀ ਮਾਰ, ਨੀਲੀ ਰਾਵੀ ਦੀਆਂ ਸਾਰੀਆਂ ਨਿਸ਼ਾਨੀਆਂ ਪੂਰੀਆਂ ਵਾਂ, ਅੱਖਾਂ, ਮੂੰਹ, ਚਾਰੇ ਖੁਰ, ਥਣ ਗੁਲਾਬੀ, ਧੁੰਨ, ਸੂ, ਅੱਧਿਓਂ ਜ਼ਿਆਦੇ ਪੂਛ ਚਿੱਟੀ, ਫੁੱਟ ਪੂਛ ਜਿਵੇਂ ਮੂਹਰੋਂ ਕਾਲੀ ਹੁੰਦੀ ਉਹ ਝਾਗਲਾ।
ਹਾਂ ਹੂੰ ਹਾਂ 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 ਠੀਕ ਆ। ਕਹਿਣ ਤੋਂ ਭਾਵ ਇਹ ਆ ਵੀ ਹੈ ਦਰਮਿਆਨੀ ਆ, ਪਰ ਇਹਨੂੰ ਕੱਦ ਦਾ ਵੱਟਾ ਨਹੀਂ ਪੈਣਾ ਚਾਹੀਦਾ, ਕਿਉਂਕਿ ਕੱਦ ਜਿੰਨਾ ਛੋਟਾ ਨੀਲੀ ਦੇ ਵਿੱਚ ਆ ਜਾਵੇ ਉਨੀ ਕੁਆਲਿਟੀ ਵੱਧ ਵਿਖਾਉਂਦਾ ਆਪਾਂ।
ਯਾਨੀ ਕਿ ਵੀਰੇ ਯਾਨੀ ਕਿ ਹੁਣ ਵੀਰੇ ਜਿਹੜੀ ਆਪਣੇ ਆ ਚੜੈਕ ਝੋਟੀ ਜਿੱਤੀ ਸੀ, ਅਗਲਾ ਵੇਖਣ ਨੂੰ ਜੇ ਆਪਾਂ ਆਮ ਘਰਾਂ ਚ ਲਾਈਏ ਤਾਂ ਅਗਲਾ ਦਾ ਯਾਰ 10 ਕਿਲੋ ਦੁੱਧ ਨਹੀਂ ਦੇਣਾ ਤੇ ਝੋਟੀ ਨੇ 25 ਕਿਲੋ ਦੇ ਉੱਤੇ ਦੁੱਧ ਦੇ ਕੇ ਟਰੈਕਟਰ ਝੋਟੀ ਲਗਾਈ ਤੇ ਲੀੜੇ ਸਿਉਣ ਵਾਲੀ ਮਸ਼ੀਨ ਜਿੱਡੀ ਝੋਟੀ ਆ।
ਹਾਂ ਵੀ ਇਹ ਹਾਂ ਨਹੀਂ ਸਹੀ।
ਯਾਨੀ ਕਿ ਵੀਰੇ ਆਮ ਆਪਾਂ ਸਿਆਣਿਆਂ ਤੋਂ ਸੁਣਦੇ, ਚਲੋ ਆਪਾਂ ਤਾਂ ਹੁਣ ਕੰਮ ਕਰਨ ਲੱਗੇ ਆ, ਯਾਨੀ ਕਿ ਇਹ ਕਹਿੰਦੇ ਨੀਲੀ ਦਾ ਕੱਦ ਨਹੀਂ ਹੁੰਦਾ ਤੇ ਲੰਬਾਈ 'ਚ ਹੁੰਦੀ ਨੀਲੀ।
ਹੂੰ ਨਹੀਂ ਨੀਲੀ ਰਾਵੀ ਦਾ ਕੱਦ ਹੈ ਨਾ, ਮਤਲਬ ਵੀਰੇ ਕਈ ਵਾਰੀ ਦਰਮਿਆਨਾ ਹੁੰਦਾ। ਅੱਛਾ ਨੰਬਰ ਤੇਰਾ ਸਕਰੀਨ ਦੇ ਉੱਤੇ, ਪਿੰਡ ਖੋਸਾ ਕੋਟਲਾ ਵਾ, ਜ਼ਿਲ੍ਹਾ ਮੋਗਾ ਵਾ। ਇੱਕ ਆਖਰੀ ਵਾਰੀ ਕਹਿ ਧੰਨਵਾਦ ਤੁਹਾਡਾ 2 ਲੱਖ ਨੂੰ ਜਿਨ੍ਹਾਂ ਨੇ ਮੇਰੀ 2 ਮਿਲੀਅਨ ਵੀਡੀਓ ਚਲਾਈ।
ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ 2 ਮਿਲੀਅਨ ਵਿਊ ਕਰਨ ਨੂੰ, ਅੱਗੇ ਵਾਲੀ ਵੀਡੀਓ ਨੂੰ, ਆਪਣੀ ਨੀਲੀ ਰਾਵੀ ਦੀ ਨੂੰ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ, ਜਿਉਂਦੇ ਰਹੋ।
ਹਾਂ।
ਹਾਂਜੀ।